ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਬਲਵਿੰਦਰ ਕੌਰ ਤੇ ਮੈਂ ਬਿਲਕੁਲ ਠੀਕ ਠਾਕ ਹਾਂ। ਉਮੀਦ ਕਰਦੀ ਹਾਂ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਵਲੌਗ ਆਪਾਂ ਸਟਾਰਟ ਕਰਤਾ। ਵਲੌਗ ਸਟਾਰਟ ਕਰਨ ਦਾ ਟਾਈਮ ਜਿਹੜਾ ਹੈਗਾ 4:30 ਵਜੇ ਦਾ, ਮਤਲਬ ਕਿ ਸ਼ਾਮ ਦਾ ਟਾਈਮ ਆ, ਠੀਕ ਆ। ਮਤਲਬ 4:30 ਹੋ ਚੁੱਕੇ ਨੇ ਤੇ ਮੈਂ ਹੁਣੇ ਹੁਣੇ ਨਾ ਚਾਹ ਬਣਾ ਕੇ ਲੈ ਕੇ ਆਈ ਹਾਂ। ਵੈਸੇ ਤਾਂ ਮੈਨੂੰ ਸੀਗਾ ਵੀ ਅੱਜ ਮੈਂ ਸਵੇਰ ਤੋਂ ਵਲੌਗ ਸਟਾਰਟ ਕਰਾਂ ਤੇ ਬਸ ਫਿਰ ਮੈਂ ਕੰਮਾਂ 'ਚ ਬਿਜ਼ੀ ਹੋ ਗਈ। ਬਸ ਘਰ ਦੇ ਕੰਮ ਖਤਮ ਕਰਨ ਤੋਂ ਬਾਅਦ ਨਾ ਮੈਂ ਦੇਣੇ ਸੀਗੇ ਸੂਟ ਸਟਿਚ ਕਰਕੇ, ਤੇ ਇਸ ਲਈ ਨਾ ਆਪਾਂ ਸੂਟ cutting ਕਰਨ ਲੱਗ ਗਏ ਸੀਗੇ। ਤੇ ਠੀਕ ਹੈ ਜੀ, ਸੂਟ cutting ਕਰਨ ਲੱਗ ਗਏ ਸੀ ਤੇ ਹਲੇ ਨਾ ਮਤਲਬ ਕਿ ਦੋ ਸੂਟ ਹਲੇ ਵੀ ਰਹਿੰਦੇ ਨੇ cutting ਕਰਨ ਵਾਲੇ, ਬਟ ਮੈਂ ਹਲੇ ਨਹੀਂ cutting ਕਰੂੰਗੀ ਕਿਉਂਕਿ ਪਹਿਲਾਂ ਜਿਹੜੇ ਸੂਟ cutting ਕਰਨੇ ਉਹ ਕੱਢਦੇ ਆਪਾਂ, ਪਹਿਲਾਂ ਉਹ ਵਾਲੇ ਕਰ ਦੂੰਗੀ, ਠੀਕ ਹੈ ਜੀ। ਤੇ ਮੈਂ ਕਿਹਾ ਚਲੋ ਮੈਂ ਵਲੌਗ ਸਟਾਰਟ ਕਰ ਲਾਂ, ਅੱਜ ਵਲੌਗ ਬਣਾਏ ਨਹੀਂ ਸਵੇਰ ਤੋਂ। ਤੇ ਹੁਣ ਪਹਿਲਾਂ ਬੈਠ ਕੇ ਚਾਹ ਪੀਵਾਂਗੇ ਜੀ, ਹੈ ਨਾ। ਫਿਰ ਮੈਂ ਸੂਟ ਸਟਿਚ ਕਰਦੀ ਹਾਂ, ਸਬਜ਼ੀ ਵਗੈਰਾ ਵੀ ਦੇਖਣਾ ਗਾ ਕੀ ਮੈਂ ਬਣਾਉਣਾ ਗਾ, ਕਿਉਂਕਿ ਸਬਜ਼ੀ ਸਰਦਾਰ ਜੀ ਕੱਲ੍ਹ ਸੀਗੇ ਘਰੇ ਤੇ ਲੈ ਕੇ ਨਹੀਂ ਸੀਗੇ, ਕੱਲ੍ਹ ਦੀ ਛੁੱਟੀ ਸੀਗੀ ਤੇ ਉਹ ਲੈ ਕੇ ਨਹੀਂ ਆਏ ਹੈਗੇ ਸਬਜ਼ੀ। ਤੇ ਬਾਕੀ ਚਲੋ ਜਿੱਦਾਂ ਮਤਲਬ ਆ ਗਿਆ ਬਾਹਰ ਗਲੀ 'ਚ ਕੋਈ ਸਬਜ਼ੀ ਵਾਲਾ ਤਾਂ ਸਬਜ਼ੀ ਲੈ ਲਾਂਗੇ, ਨਹੀਂ ਫਿਰ ਸਰਦਾਰ ਜੀ ਨੂੰ ਕਹਿ ਦਾਂਗੇ ਵੀ ਲੈ ਆਉਣਗੇ, ਠੀਕ ਆ ਜੀ। ਤੇ ਚਲੋ ਜੀ, ਹੈ ਨਾ, ਤੇ ਮੈਂ ਇੱਧਰ ਆ ਕੇ ਤਾਂ ਕਰਕੇ ਤੁਹਾਡੇ ਨਾਲ ਗੱਲ ਕਰ ਰਹੀ ਹਾਂ ਕਿਉਂਕਿ ਉੱਧਰਲੇ ਰੂਮ 'ਚ ਨਾ ਨੂਰ ਬੈਠੀ ਟੀਵੀ ਦੇਖ ਰਹੀ ਹੈ, ਫਿਰ ਐਵੇਂ ਗੱਲ ਨਹੀਂ ਸੀ ਹੋਣੀ ਆਪਣੀ ਬਾਈ ਫੇਸ। ਤੇ ਚਲੋ ਜੀ, ਫਿਰ ਆਪਾਂ ਉੱਧਰ ਚੱਲਦੇ ਹਾਂ। ਤੇ ਤਰਨ ਸੌਂ ਗਿਆ ਤੇ ਨੂਰ ਇੱਧਰ ਦੇਖੋ ਟੀਵੀ ਦੇਖੀ ਜਾਂਦੀ ਆ ਤੇ ਮੈਂ ਇੱਧਰ ਸੂਟ ਸਟਿਚ ਕਰ। ਹਾਂਜੀ, ਲਓ ਜੀ, ਮੈਂ ਨਾ ਸੂਟ ਰੈਡੀ ਕਰਤਾ ਤੇ ਆਹ ਵਾਲਾ ਸੂਟ ਆਪਾਂ ਹਜੇ cutting ਕਰਨਾ ਵਾ। ਦੇਖ ਰਹੇ ਹੋ ਤੁਸੀਂ ਸਾਹਮਣੇ ਕੂਲਰ ਤੇ ਰੱਖਿਆ ਹੋਇਆ। ਇਹ ਸੂਟ cutting ਕਰਨਾ ਆਪਾਂ ਕੱਲ੍ਹ ਨੂੰ ਕਰਾਂਗੇ। ਮਸ਼ੀਨ ਇੱਧਰ ਰੱਖ ਦਿੱਤੀ ਹੈ ਮੈंने, ਠੀਕ ਆ ਜੀ, ਚੱਕਤੀ ਆਪਾਂ, ਕਿਉਂਕਿ ਨਾ ਮੈਂ ਬੈਠ ਕੇ ਕਰਦੀ ਹੁੰਦੀ ਹਾਂ, ਤੁਹਾਨੂੰ ਪਤਾ ਹੀ ਹੈ, ਵੀਡੀਓ 'ਚ ਦੇਖਿਆ ਤੁਸੀਂ। ਤੇ ਹੁਣ ਆਪਾਂ ਚੱਲਦੇ ਹਾਂ ਕਿਚਨ 'ਚ। ਤੇ ਇਸ ਤੋਂ ਪਹਿਲਾਂ ਨਾ ਮਤਲਬ ਪਹਿਲਾਂ ਮੈਂ ਨਾ ਦਾਲ ਧਰੀ ਸੀ, ਦਾਲ ਆਪਣੀ ਬਣ ਗਈ ਤੇ ਨੂਰ ਨੂੰ ਮੈਂ ਕਹਿੰਦਾ ਸੀ ਬਰਤਨ ਸਾਫ਼ ਕਰ ਦੇ, ਉਹਨੇ ਬਰਤਨ ਸਾਫ਼ ਕਰਤੇ। ਤੇ ਹੁਣ ਆਪਾਂ ਚੱਲਦੇ ਹਾਂ ਕਿਚਨ 'ਚ, ਤੜਕਾ ਲਾਉਂਗੀ ਦਾਲ ਨੂੰ ਤੇ ਰੋਟੀਆਂ ਬਣਾਉਂਗੀ ਮੈਂ। ਭਾਂਡੇ ਦੇਖ ਲਓ ਸਾਫ਼ ਕਰੇ ਪਏ ਨੇ, ਸੁੱਕ ਗਏ। ਤੇ ਅੱਜ ਹੈਗੀ 18 ਤਰੀਕ, ਕੱਲ੍ਹ ਨੂੰ ਹੈਗੀ 19 ਤਰੀਕ। ਕੱਲ੍ਹ ਨੂੰ ਆਪਣੀ ਹੈਗੀ ਪ੍ਰਸ਼ਾਦੇ ਦੀ ਵਾਰੀ। ਤੁਸੀਂ ਬਲੌਗ ਵਿੱਚ ਦੇਖਿਆ ਸੀ, ਪਿਛਲੀ 19 ਤਰੀਕ ਨੂੰ ਬਲੌਗ ਪਾਇਆ ਸੀ ਆਪਾਂ, ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਨਾ ਹਰ 19 ਤਰੀਕ ਨੂੰ ਆਪਣੀ ਪ੍ਰਸ਼ਾਦ।
ਲਓ ਜੀ, ਮੈਂ ਦਾਲ ਨੂੰ ਵੀ ਤੜਕਾ ਲਾ ਦਿੱਤਾ। ਦਾਲ ਆਪਾਂ ਬਣਾਈ ਸੀ ਧੋਵੀਂ ਮੂੰਗੀ ਅਤੇ ਦਾਲ ਨਾ ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਮਤਲਬ ਕਦੇ ਕਦੇ ਨਾ ਧੋਵੀਂ ਮੂੰਗੀ ਦਾਲ ਬਹੁਤ ਵਧੀਆ ਲੱਗਦੀ ਆ। ਅਸੀਂ ਧੋਵੀਂ ਮੂੰਗੀ ਦਾਲ ਕਹਿੰਦੇ, ਕਈ ਪੀਲੀ ਮੂੰਗੀ ਦਾਲ ਕਹਿੰਦੇ, ਕਈ ਮੂੰਗੀ ਮਸਰੀ ਦਾਲ ਕਹਿੰਦੇ ਆ। ਜਿਹੜੀ ਕਿ ਮੂੰਗੀ ਮਸਰੀ ਦਾਲ ਹੁੰਦੀ ਆ, ਉਹ ਜਿਹੜੀ ਮੂੰਗੀ ਮਸਰੀ ਦਾਲ ਹੁੰਦੀ ਆ ਫਰੈਂਡਸ, ਉਹ ਮੈਨੂੰ ਮਤਲਬ ਸਾਨੂੰ ਕਿਸੇ ਨੂੰ ਵੀ ਚੰਗੀ ਨਹੀਂ ਲੱਗਦੀ, ਇਸ ਲਈ ਨਾ ਪੀਲੀ ਮੂੰਗੀ ਦਾਲ ਬਣਾਉਂਦੇ ਹੁੰਦੇ ਹਾਂ। ਅਤੇ ਸਾਹਮਣੇ ਰੂਮ 'ਚ ਸਰਦਾਰ ਜੀ ਬੱਚਿਆਂ ਨੂੰ ਕੰਮ ਕਰਾ ਰਹੇ ਆ, ਕੋਲੇ ਬੈਠੇ ਆ ਉਹ। ਤਰਨ ਸਕੂਲ ਦਾ ਕੰਮ ਕਰ ਰਿਹਾ, ਨੂਰ ਵੀ ਕੰਮ ਕਰ ਰਹੀ ਆ। ਸ਼ਾਮ ਦਾ ਟਾਈਮ ਜਿਹੜਾ ਨਾ ਕਾਫੀ ਜ਼ਿਆਦਾ ਲੇਟ ਹੋ ਗਈ, 8:30 ਵਜੇ ਦਾ ਟਾਈਮ ਆ ਅਤੇ ਮੈਂ ਆਟਾ ਵੀ ਗੁੰਨ ਲਿਆ ਸੀ ਜੀ ਹੈ ਨਾ। ਹੁਣ ਆਪਾਂ ਬਣਾਵਾਂਗੇ ਜੀ ਫਟਾਫਟ ਰੋਟੀਆਂ। ਅਤੇ ਇਹ ਹੈਗਾ ਸਵੇਰ ਦਾ, ਸਵੇਰੇ ਮੈਂ ਜਿਹੜੀ ਦਾਲ ਪਈ ਸੀ ਨਾ, ਬਚ ਗਈ ਸੀ, ਉਹਦੇ ਆਪਾਂ ਮਤਲਬ ਪਰੌਂਠੇ ਬਣਾ ਲਏ ਸੀਗੇ। ਅਤੇ ਇੱਧਰ ਮੈਂ ਮਿਰਚਾਂ ਤਲ ਲਈ ਹਾਂ ਜੀ, ਕਿਉਂਕਿ ਪਰੌਂਠੇ ਨਾ ਕਈ ਵਾਰ ਮਿਰਚਾਂ ਨਾਲ ਬਹੁਤ ਵਧੀਆ ਲੱਗਦੇ ਆ ਅਤੇ ਮੇਰਾ ਮਨ ਹੋਇਆ ਮੈਂ ਖਾਵਾਂ ਮਿਰਚਾਂ, ਅਤੇ ਮੈਂ ਮਿਰਚਾਂ ਤਲ ਲਈਆਂ ਜੀ, ਮੈਂ ਆਪਦੇ ਵਾਸਤੇ ਵੀ ਤਲ ਲਈਆਂ। ਅਤੇ ਵਲੋਗ ਨਾ ਫਰੈਂਡਸ ਕਾਫੀ ਜ਼ਿਆਦਾ ਲੇਟ ਹੋ ਗਿਆ ਫਰੈਂਡਸ, ਸੌਰੀ ਉਹਦੇ ਲਈ। ਪਰ ਹੁਣ ਤੁਹਾਨੂੰ ਨਾ ਡੇਲੀ ਡੇਲੀ ਵਲੋਗ ਮਿਲ ਜਾਇਆ ਕਰਨਗੇ ਜੀ, ਠੀਕ ਹੈ ਜੀ। ਅਤੇ ਮਿਲਦੇ ਨੈਕਸਟ ਵਲੋਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।